ਤੁਸੀਂ ਅੰਮ੍ਰਿਤ ਛਕਾਉਣ ਦੀ ਆੜ ਵਿੱਚ ਇੱਕ ਗੁੰਡਾਗਰਦੀ ਪੈਦਾ ਕਰਤੀ, ਇੱਕ ਤਾਲਿਬਾਨੀ ਮਾਹੌਲ ਪੈਦਾ ਕਰ ਦਿੱਤਾ।
ਅਜਨਾਲੇ ਦਾ ਇਕੱਠ ਦੇਖਦੇ ਹੋ, ਸੰਗਤ ਤਾਂ ਪਿੱਛੋਂ ਤੱਕ ਭਰੀ ਸੀਗੀ, ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਦੇ ਨਾਲ ਹੀ ਸੀ।
ਜਿਹੜਾ ਅੰਮ੍ਰਿਤਪਾਲ ਡੀਐੱਸਪੀ ਦੇ ਨਾਲ ਇਦਾਂ ਉਂਗਲਾਂ ਕਰਕੇ ਗੱਲਾਂ ਕਰਦਾ ਸੀ, ਏਜੰਸੀਆਂ ਨੇ ਰਿਪੋਰਟ ਦਿੱਤੀ ਹੈ ਮੇਰੇ ਕੋਲ ਇਕੱਠ ਨਹੀਂ ਹੋ ਸਕਦਾ, ਤੁਸੀਂ ਸਾਡੀ ਤੜ ਚੈੱਕ ਕਰਦੇ ਹੋ, ਤੇ ਅੱਜ ਉਹ ਤੜ ਕਿੱਥੇ ਹੈ? ਕੱਲੇ ਕਲਸੀ ਦੇ ਬੈਂਕ ਅਕਾਊਂਟ ਦੇ ਵਿੱਚੋਂ 35-36 ਕਰੋੜ ਰੁਪਈਆ ਉਹਨਾਂ ਨੇ ਬਰਾਮਦ ਕੀਤਾ ਹੈ। ਬਾਜੇ ਕੇ ਪ੍ਰਧਾਨ ਮੰਤਰੀ ਕੀ ਹੈ ਦੱਸੋ ਮੈਨੂੰ?
ਉਹ ਤਾਂ ਆਮ ਵਲੌਗਰ ਹੈ ਇੱਕ ਤਰ੍ਹਾਂ ਦਾ।
ਨਹੀਂ ਨਹੀਂ, ਕੀ ਸੀਗਾ ਦੱਸੋ ਤੁਸੀਂ ਮੈਨੂੰ। ਫੇਸਬੁੱਕ ਤੇ ਕਮਲੇ ਆਉਂਦੇ ਆ ਤੇ ਸੁਣਨ ਵਾਲੇ ਵੀ ਕਮਲੇ ਆ।
ਪਰ ਜਦੋਂ ਤੁਸੀਂ ਅਜਨਾਲੇ ਦਾ ਇਕੱਠ ਦੇਖਦੇ ਹੋ, ਸੰਗਤ ਤਾਂ ਪਿੱਛੋਂ ਤੱਕ ਭਰੀ ਸੀਗੀ, ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਦੇ ਨਾਲ ਹੀ ਸੀ।
ਦੇਖੋ ਭਾਈ ਸਾਹਿਬ, ਜਿਹੜਾ ਤੁਸੀਂ ਸ਼ਬਦ ਵਰਤਦੇ ਹੋ, ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ ਵੀ 6 ਮਹੀਨਿਆਂ ਦੇ ਵਿੱਚ ਉਹ ਕਿੰਨਾ ਕੁ ਉਹਨੇ ਗੁਰਮਤਿ ਦਾ ਸਿੱਖ ਲਿਆ, ਕਿੰਨਾ ਕੁ ਇਤਿਹਾਸ ਪੜ੍ਹ ਲਿਆ, ਕਿੰਨਾ ਕੁ ਉਹਨੇ ਰਾਜਨੀਤੀ ਬਾਰੇ ਸਿੱਖ ਲਿਆ।
ਹੂੰ।
ਹਾਲੇ ਤਾਂ ਉਹਦੇ ਬੰਦੇ ਦੇ ਸਿਰ ਤੇ ਕੇਸ ਵੀ ਪੂਰੇ ਨਹੀਂ ਸੀ।
ਪਰ ਸਿੱਖ ਤਾਂ ਕੋਈ ਆਗੂ ਮੰਗਦੇ ਆ ਨਾ,
ਨਹੀਂ, ਆਗੂ ਕਿਹੜਾ ਮੰਗਦੇ ਹੋ ਤੁਸੀਂ?
ਜਿਹੜੇ ਸਿੱਖਾਂ ਦੀ ਗੱਲ ਕਰੇ,
ਨਹੀਂ ਨਹੀਂ, ਤੁਹਾਨੂੰ ਕਿਤੇ ਪੰਜਾਬ ਦੇ ਵਿੱਚ ਕੋਈ ਆਗੂ ਦਿੰਦਾ ਨਹੀਂ, ਕੋਈ ਤੁਹਾਨੂੰ ਪ੍ਰਚਾਰਕ ਨਹੀਂ ਦਿੰਦਾ, ਕੇਵਲ ਅੰਮ੍ਰਿਤਪਾਲ ਦਿਸਿਆ ਵੀ ਉਹੀ ਅੰਮ੍ਰਿਤ ਛਕਾਊਗਾ।
ਤੁਸੀਂ ਕੋਈ ਇੱਕ ਦੱਸ ਦਿਓ।
ਬਥੇਰੇ ਆ ਇੱਥੇ, ਇੱਕ ਨਹੀਂ ਹੈਗਾ।
ਹੂੰ
ਪ੍ਰੋਬਲਮ ਪਤਾ ਕੀ ਪਈ ਹੈ? ਪ੍ਰੋਬਲਮ ਸਾਨੂੰ ਆਗੂ ਦੀ ਨਹੀਂ, ਅਸੀਂ ਆਗੂ ਮੰਨੀਏ।
ਹੂੰ ਹੂੰ
ਆਗੂ ਤਾਂ ਬਥੇਰੇ ਆ। ਹੁਣ ਮੰਨ ਲਓ ਗੱਲ, ਕੋਈ ਆਗੂ ਅਸੀਂ ਦਿੱਲੀ ਬੰਬੇ ਤੋਂ ਤਾਂ ਲੈ ਕੇ ਨਹੀਂ ਆਉਣਾ, ਪੰਜਾਬ ਦੇ ਹੋਊਗਾ, ਉਹ ਕੋਈ ਵੀ ਹੋ ਸਕਦਾ, ਠੀਕ ਹੈ।
ਬਿਲਕੁਲ। ਹੂੰ
ਉਹ ਕਲੀਅਰ ਕਰੇ ਵੀ ਮੈਂ ਕੌਮ ਲਈ ਕੀ ਕਰਨਾ ਚਾਹੁੰਦਾ, ਮੈਂ ਕੌਮ ਲਈ ਕੀ ਕਰੂੰਗਾ, ਠੀਕ ਹੈ।
ਹੂੰ
ਹੁਣ ਤੁਸੀਂ ਦੋ ਗੱਲਾਂ ਲੈ ਲਓ, ਇੱਕ ਤਾਂ ਅੰਮ੍ਰਿਤ ਛਕਾਉਣ ਦੀ ਗੱਲ ਕਰ ਲਓ, ਇੱਕ ਨਸ਼ੇ ਛਡਾਉਣ ਦੀ ਗੱਲ ਕਰ ਲਓ।
ਜੀ। ਹੂੰ
ਜੇ ਮੈਂ ਅੱਜ ਕੋਈ ਬਹੀਰ ਤੋਰਾਂ, ਕੋਈ ਮੈਂ ਸੰਸਥਾ ਬਣਾਵਾਂ, ਅੰਮ੍ਰਿਤ ਛਕਾਉਣ ਤੋਂ ਮੈਨੂੰ ਕੌਣ ਰੋਕਦਾ?
ਹੂੰ।
ਕੋਈ ਇਹ ਤਾਂ ਕੋਈ ਮਾੜੀ ਗੱਲ ਹੈ ਨਹੀਂ। ਮੈਂ ਗੁਰਦੁਆਰੇ ਵਿੱਚ ਬੈਠਾ, ਮੈਂ ਗੁਰਦੁਆਰੇ ਜਾ ਕੇ ਪ੍ਰਚਾਰ ਕਰਾਂ, ਮੈਂ ਇਕੱਠ ਕਰਾਂ ਜਾ ਕੇ, ਮੈਂ ਤਾਂ ਹਾਂ ਹੋ ਰਹੇ ਨੇ, ਠੀਕ ਹੈ।
punjab 'ਚ ਬਹੁਤ ਹੋ ਰਹੇ ਨੇ ਅੰਮ੍ਰਿਤ ਸੰਚਾਰ। ਹੂੰ
ਪ੍ਰੋਬਲਮ ਕਿੱਥੇ ਆਉਂਦੀ ਹੈ? ਤੁਸੀਂ ਅੰਮ੍ਰਿਤ ਛਕਾਉਣ ਦੀ ਆੜ ਵਿੱਚ ਇੱਕ ਗੁੰਡਾਗਰਦੀ ਪੈਦਾ ਕਰਤੀ, ਇੱਕ ਤਾਲਿਬਾਨੀ ਮਾਹੌਲ ਪੈਦਾ ਕਰ ਦਿੱਤਾ, ਠੀਕ ਹੈ।
ਹੂੰ
ਇਹਨੂੰ ਕੋਈ ਬਰਦਾਸ਼ਤ ਨਹੀਂ ਕਰੂਗਾ। ਹੁਣ ਜੇ ਤੁਸੀਂ ਥਾਣੇ ਦੀ ਗੱਲ ਕਰਦੇ ਹੋ, ਅਜਨਾਲੇ ਥਾਣੇ ਦੀ ਗੱਲ ਕਰਦੇ ਹੋ, ਠੀਕ ਹੈ, ਉੱਥੇ ਗੁਰੂ ਸਾਹਿਬ ਤੁਸੀਂ ਪ੍ਰਕਾਸ਼ ਕਰਕੇ ਲੈ ਕੇ ਜਾਂਦੇ ਹੋ। ਜਿਹੜਾ ਅੰਮ੍ਰਿਤਪਾਲ ਡੀਐੱਸਪੀ ਦੇ ਨਾਲ ਇੱਦਾਂ ਉਂਗਲਾਂ ਕਰਕੇ ਗੱਲਾਂ ਕਰਦਾ ਸੀ, ਏਜੰਸੀਆਂ ਨੇ ਰਿਪੋਰਟ ਦਿੱਤੀ ਹੈ ਮੇਰੇ ਕੋਲ ਇਕੱਠ ਨਹੀਂ ਹੋ ਸਕਦਾ, ਤੁਸੀਂ ਸਾਡੀ ਤੜ ਚੈੱਕ ਕਰਦੇ ਹੋ, ਤੇ ਅੱਜ ਉਹ ਤੜ ਕਿੱਥੇ ਹੈ?
ਹੂੰ
ਅੱਜ ਬੀਬਾ ਪੁੱਤ ਬਣ ਕੇ ਨੋਮੀਨੇਸ਼ਨ ਕਰਨ ਨੂੰ ਤਿਆਰ ਹੈ, ਕਹਿੰਦਾ ਮੈਂ ਇਲੈਕਸ਼ਨ ਲੜਨੀ ਹੈ, ਸੰਵਿਧਾਨ ਨੂੰ ਮੰਨਦਾ ਨਹੀਂ ਸੀ।
ਹੂੰ
ਅੱਜ ਕੀ ਹੋਊਗਾ ਫਿਰ? ਉਹ ਤੜ ਕਿੱਥੇ ਹੈ ਜਿਹੜੀ ਉਦੋਂ ਬੋਲੀ ਗਈ ਸੀ? ਹੁਣ ਵੀ ਜਿਹੜਾ ਹੈਗਾ ਨਾ, ਹੁਣ ਵੀ ਜਿਹੜਾ ਪਿੱਛੇ ਉਹਦੇ ਤੁਰਨ ਵਾਲੇ ਹੈਗੇ ਨੇ, ਇਹਨਾਂ ਦਾ ਇੱਕ ਬਿਜ਼ਨਸ ਹੈ ਬਹੁਤ ਵੱਡਾ, ਪਹਿਲਾਂ ਵੀ ਬਿਜ਼ਨਸ ਹੋਇਆ।
ਹੂੰ।
ਕੱਲੇ ਕਲਸੀ ਦੇ ਬੈਂਕ ਅਕਾਊਂਟ ਦੇ ਵਿੱਚੋਂ 35-36 ਕਰੋੜ ਰੁਪਈਆ ਉਹਨਾਂ ਨੇ ਬਰਾਮਦ ਕੀਤਾ, ਜਿਹੜਾ ਉਹਨਾਂ ਘਰਾਂ ਵਿੱਚੋਂ ਉਹਨਾਂ ਦੇ ਪੈਸਾ ਫੜਿਆ ਉਹ ਵੱਖਰਾ ਸੀਗਾ। ਹੁਣ ਵੀ ਜਿਹੜੇ ਪਿੱਛੇ ਖੜ੍ਹ ਕੇ ਇਲੈਕਸ਼ਨ ਲੜਨਗੇ ਜਾਂ ਲੜਾਉਣਗੇ, ਕੰਪੇਨ ਕਰਨਗੇ, ਉਹਨਾਂ ਨੇ ਗਰਾਹੀ ਕਰਨੀ ਹੈ।
ਤੁਸੀਂ ਕਹਿੰਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਨੇ ਸਾਰੇ ਜਾਇਜ਼ ਫੜੇ ਨੇ, ਤੁਸੀਂ ਕਹਿੰਦੇ?
ਬਿਲਕੁਲ ਜਾਇਜ਼ ਫੜੇ।
ਬਾਜੇ ਕੇ ਪ੍ਰਧਾਨ ਮੰਤਰੀ ਕੀ ਹੈ, ਦੱਸੋ ਮੈਨੂੰ।
ਉਹ ਤਾਂ ਆਮ ਵਲੌਗਰ ਹੈ ਇੱਕ ਤਰ੍ਹਾਂ ਦਾ।
ਨਹੀਂ ਨਹੀਂ, ਕੀ ਸੀਗਾ ਦੱਸੋ ਤੁਸੀਂ ਮੈਨੂੰ। ਤੁਸੀਂ ਉਹਨੇ ਮੈਨੂੰ ਵੀ ਗਾਲਾਂ ਕੱਢੀਆਂ, ਚਲੋ ਮੈਂ ਤਾਂ ਉਹਨੂੰ ਕਹਤਾ ਮੰਦਬੁੱਧੀ ਹੈ। ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਨੂੰ ਗਾਲਾਂ ਕੱਢੀਆਂ, ਰਵਨੀਤ ਬਿੱਟੂ ਨੂੰ ਗਾਲਾਂ ਕੱਢੀਆਂ, ਹੋਰ ਵੱਡੇ ਵੱਡੇ ਬੰਦੇ ਨੂੰ ਗਾਲਾਂ ਕੱਢੀਆਂ ਉਹਨੇ।
ਹੂੰ
ਤੇ ਕੀ ਉਹਦੇ ਘਰੇ ਪਤਾ ਨਹੀਂ ਸੀਗਾ ਵੀ ਸਾਡਾ ਮੁੰਡਾ ਕੀ ਕਰ ਰਿਹਾ?
ਹੂੰ
ਜਿਹੜਾ ਬੰਦਾ ਸੌਖਾ ਹੀ ਕਮਲ ਮਾਰ ਕੇ ਫੇਸਬੁੱਕ ਤੋਂ 1.5-2 ਲੱਖ ਰੁਪਈਆ ਕਮਾਉਂਦਾ ਸੀਗਾ, ਤੇ ਅੱਜ ਉਹਦਾ ਪਿਓ ਬਿਲਕਦਾ ਫਿਰਦਾ, ਕਹਿੰਦਾ ਜਿਹੜੀ ਏਜੰਸੀ ਤੋਂ ਗੱਡੀ ਲਈ ਸੀ ਉਹ ਗੱਡੀ ਲੈ ਕੇ ਵਾਪਸ ਕਿਸ਼ਤਾਂ ਨਹੀਂ ਭਰੀਆਂ ਗਈਆਂ।
ਹੂੰ
ਕੀ ਸੀਗਾ ਇਹ ਸੋਚਿਆ ਨਹੀਂ ਉਦੋਂ? ਠੀਕ ਹੈ, ਉਹਦੇ ਕੋਲੇ ਹੈ ਕੀ ਗੁਰਮਤਿ ਦਾ, ਦੱਸੋ ਕੀ ਸੀਗਾ? ਅਸੀਂ ਕੀ ਲੋਕ ਆ ਪਿੱਛੇ ਜੇ ਉਹ ਜਿਹੜਾ ਚੀਮਾ ਜਿਹੜਾ ਕਮਲਾ ਜਿਹਾ ਮੁੰਡਾ ਕਲਾਕਾਰ ਬਣਿਆ ਸੀਗਾ, ਉਹ ਕਿੰਨਾ ਉਹਦੇ ਯੂਟਿਊਬਰ 'ਤੇ ਆ ਕੇ ਕੀ ਕੁਛ ਹੋ ਗਿਆ ਸੀਗਾ।
ਜੀ।
ਆਸਟ੍ਰੇਲੀਆ ਲੈ ਗਏ ਉਹਨੂੰ, ਕੈਨੇਡਾ ਲੈ ਗਏ ਉਹਨੂੰ, ਨਿਊਜ਼ੀਲੈਂਡ ਘੁਮਾ ਲਏ ਜਾ ਕੇ, ਠੀਕ ਹੈ ਨਾ ਗੱਲ?
ਹੂੰ
ਕੀ ਸੀ ਉਹਦੇ ਕੋਲੇ? ਕੋਈ ਕਲਾ ਸੀ ਉਹਦੇ ਕੋਲੇ? ਠੀਕ ਹੈ, ਫੇਸਬੁੱਕ 'ਤੇ ਕਮਲੇ ਆਉਂਦੇ ਆ ਤੇ ਸੁਣਨ ਵਾਲੇ ਵੀ ਕਮਲੇ ਆ। ਏਜੰਡਾ ਸੀਗਾ।
ਸਿਰਫ ਪੈਸੇ ਤੱਕ ਮਤਲਬ।
ਬਿਲਕੁਲ ਪੈਸੇ ਤੱਕ ਮਤਲਬ। ਦੇਖੋ, ਇਲੈਕਸ਼ਨ ਲੜਨ ਦਾ ਸਭ ਨੂੰ ਅਧਿਕਾਰ ਹੈ।
ਹੂੰ
ਮੈਂ ਕਹਿੰਦਾ ਤੁਸੀਂ ਐਂ ਯਾਰ ਨੰਗੇ ਧੜ ਜਾ ਕੇ ਲੜੋ, ਸ਼ਰੇਆਮ ਕਹੋ ਵੀ ਅਸੀਂ ਪੰਜਾਬ ਦੀ ਗੱਲ ਕਰਨੀ ਆ, ਲੋਕ ਖੜਨਗੇ ਤੁਹਾਡੇ ਨਾਲ।
ਹੂੰ।
ਤੁਸੀਂ ਲੋਕਾਂ ਦੇ ਅੱਖਾਂ 'ਚ ਘੱਟਾ ਨਾ ਪਾਓ, ਬੇਵਕੂਫ ਨਾ ਬਣਾਓ।